ਮੋਸਟਲੀ ਇਹ ਹੁੰਦਾ ਕਿ ਰੱਬ ਦੇ ਘਰ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ, ਉਹ 'ਚ ਕਹਿੰਦੇ ਆ ਵੀ ਰੱਬ ਤਾਂ ਲੋਕਾਂ ਨੂੰ ਘਰ ਦਿੰਦਾ ਹੈ। ਹਿੰਦੁਸਤਾਨ ਦੇ ਵਿੱਚ ਕਰੋੜਾਂ ਲੋਕ ਬੇਘਰ ਆ, ਉਹਨਾਂ ਨੂੰ ਛੱਤਾਂ ਦੀ ਲੋੜ ਹੈ। ਪਰ ਇੱਕ ਖਬਰ ਰਾਮ ਮੰਦਿਰ ਤੋਂ ਆਈ ਕਿ ਰਾਮ ਮੰਦਿਰ ਦੀ ਆਪਦੀ ਛੱਤ ਚੋਂ ਰਹੀ ਹੈ। ਉਹ ਚੀਜ਼ ਨੂੰ ਲੈ ਕੇ ਕਾਫੀ ਗੱਲਾਂ ਹੋ ਰਹੀਆਂ ਨੇ ਵੀ ਜੇ ਮੰਦਰਾਂ ਦੇ ਵਿੱਚ ਵੀ ਇੱਦਾਂ ਛੱਤਾਂ ਚੋਣਗੀਆਂ ਤੇ ਮੰਦਰਾਂ ਦੇ ਵਿੱਚ ਵੀ ਰੱਬ ਸਿਕਿਉਰ ਨਹੀਂ ਹੈਗਾ, ਤੇ ਫਿਰ ਲੋਕਾਂ ਵਿਚਾਰਿਆਂ ਦਾ ਕੀ ਬਣਨਾ?
ਨਹੀਂ, ਚਲੋ ਇਹ ਆਸਥਾ ਦਾ ਵਿਸ਼ਾ ਹੈ।
ਜੀ।
ਮੈਂ ਇਹਨਾਂ ਤਾਰਕਿਕ ਹੋ ਕੇ ਨਹੀਂ ਗੱਲ ਕਰਦਾ।
ਜੀ।
ਭਾਰਤ ਇੱਕ ਐਸਾ ਦੇਸ਼ ਆ ਕਿ ਇਹਦਾ ਜਿਹੜਾ ਸਮਾਜਿਕ ਧੁਰਾ ਹੈ ਨਾ, ਉਹ ਆਸਥਾ ਦੇ ਬੈਰਿੰਗ ਤੇ ਹੀ ਘੁੰਮਦਾ ਹੈ।
ਜੀ, ਹੂੰ।
ਜਿੱਥੇ ਇੰਨੀ ਜ਼ਿਆਦਾ ਆਸਥਾ ਹੋਵੇ, ਉਹ ਇੰਨੇ ਤਰਕਵਾਦੀ ਵੀ ਨਹੀਂ ਬਣਿਆ ਜਾਂਦਾ। ਮੈਂ ਆਪ ਦੀ ਗੱਲ ਕਰਦਾ, ਘੱਟੋ ਘੱਟ ਮੇਰਾ ਇਹ ਆਪਣਾ ਸੋਚਣ ਦਾ ਨਜ਼ਰੀਆ ਹੈ, ਕਿਉਂਕਿ ਤਰਕ ਜੇ ਕਰਨ ਲੱਗ ਜਾਂਦੇ ਤਾਂ ਫਿਰ ਹਰੇਕ ਗੱਲ ਤੇ ਹੀ ਤਰਕ ਕੀਤਾ ਜਾ ਸਕਦਾ, ਵਿਤਰਕ ਕੀਤਾ ਜਾ ਸਕਦਾ।
ਜੀ ਜੀ। ਜੀ।
ਪਰ ਸਵਾਲ ਜਿਹੜਾ ਹੈ ਨਾ, ਉਹ ਇਸ ਗੱਲ ਨੂੰ ਲੈ ਕੇ ਆ ਕਿ ਜਦੋਂ Pran Pratistha ਹੋ ਰਹੀ ਸੀਗੀ, Pran Pratistha ਵੇਲੇ ਹਜ਼ੂਰ ਹੋਇਆ ਕੀ ਆ ਕਿ ਜਿਹੜੇ ਸਨਾਤਨ ਦੇ ਮਹਾਂਪੁਰਸ਼ ਕਹਿ ਲਈਏ ਆਪਾਂ,
ਹੂੰ। ਜੀ,
ਉਹਨਾਂ ਨੇ ਜਿਹੜੀ ਗੱਲ ਕਹੀ ਉਹ ਇਹੋ ਕਹੀ ਸੀ ਕਿ ਇਹ Pran Pratistha ਤੁਸੀਂ ਗਲਤ ਕਰ ਰਹੇ ਹੋ, ਕਿਉਂਕਿ ਸ਼ਿਖਰ ਦਾ ਹਾਲੇ ਨਿਰਮਾਣ ਨਹੀਂ ਹੋਇਆ।
ਜੀ।
ਜਦੋਂ ਤੱਕ ਸ਼ਿਖਰ ਬਣਦਾ ਨਹੀਂ ਹੈ, ਮਤਲਬ ਉਤਲਾ ਢਾਂਚਾ, ਹੇਠਾਂ Pran Pratistha ਨਹੀਂ ਹੁੰਦੀ।
ਹੂੰ। ਜੀ ਜੀ। ਹੂੰ।
ਚਲੋ ਪਤਾ ਨਹੀਂ ਉੱਤੇ ਕੀ ਇਹਨਾਂ ਨੇ ਹਿਸਾਬ ਕਿਤਾਬ ਲਾਇਆ, ਬੱਲੀਆਂ ਬੁੱਲੀਆਂ ਬਣਾ ਕੇ ਇੱਕ ਆਰਜ਼ੀ ਢਾਂਚਾ ਬਣਾ ਦਿੱਤਾ ਸੀਗਾ।
ਜੀ।
ਹੁਣ ਦੂਜੀ ਗੱਲ ਹੈ ਕਿ ਇੰਟਰਲੌਕ ਟਾਈਲਾਂ ਵੀ ਲੱਗੀਆਂ ਨੇ ਉੱਥੇ, ਦੱਸਦੇ ਆ ਛੱਤ ਤੇ ਕਿ ਇੰਟਰਲੌਕ ਟਾਈਲਾਂ ਵੀ ਨੇ ਕੁਛ, ਪਾਣੀ ਸਿਮ ਗਿਆ।
ਹੂੰ। ਜੀ। ਹੂੰ।
ਹੁਣ ਜਿਹੜੇ ਉੱਥੇ ਦੇ ਮਹੰਤ ਨੇ, ਮੁੱਖ ਪੁਜਾਰੀ ਨੇ ਜਿਹੜੇ, ਉਹਨਾਂ ਨੇ ਸਿੱਧਾ ਤਾਂ ਨਹੀਂ ਕਿਹਾ, ਪਰ ਅਸਿੱਧੇ ਰੂਪ ਦੇ ਵਿੱਚ ਜਿਹੜੇ ਇਸ ਟਰਸਟ ਦੇ ਕਰਤਾ ਧਰਤਾ ਚੰਪਤ ਰਾਏ ਵਰਗੇ, ਨਪਿੰਦਰ ਵਰਗੇ, ਉਹਨਾਂ ਨੂੰ ਮਤਲਬ ਕਿ ਇਨਡਾਇਰੈਕਟਲੀ ਤੇ ਨਿਸ਼ਾਨੇ ਤੇ ਲਿਆ।
ਜੀ, ਜੀ ਜੀ। ਹੂੰ। ਜੀ।
ਮਸਲਾ ਉਸ ਵੇਲੇ ਇਹੀ ਸੀਗਾ ਕਿ ਕੀ ਰਾਮ ਮੰਦਿਰ ਦਾ ਪੂਰਾ ਨਿਰਮਾਣ ਹੋ ਗਿਆ?
ਜੀ।
ਫਿਰ ਇਹ ਕਹਿੰਦੇ ਜੀ 25 ਤੱਕ ਹੋ ਜਾਏਗਾ। ਹੁਣ ਕੁਝ ਦਾਅਵੇ ਇਹ ਵੀ ਆ ਰਹੇ ਕਿ 25 ਤੱਕ ਵੀ ਨਹੀਂ ਹੋਣਾ।
ਹੂੰ। ਹੂੰ।
ਤੇ ਉਹ ਛੱਤ ਜਿਹੜੀ ਚੋ ਗਈ ਆ, ਉਹ ਕਹਿੰਦੇ ਕਿ ਜਦੋਂ ਅਸੀਂ ਸਵੇਰੇ ਆਏ ਆ ਗਰਭਗ੍ਰਹਿ ਦੇ ਵਿੱਚ ਤੇ ਪਾਣੀ ਫਿਰਦਾ ਸੀਗਾ।
ਹੂੰ।
ਰਾਤ ਕਿਤੇ ਪ੍ਰੀ ਮਾਨਸੂਨ ਦੀ ਵਰਖਾ ਹੋਈ, ਮੀਂਹ ਪਿਆ ਤੇ ਉਹ ਪਾਣੀ ਚੋਂਦਾ ਰਿਹਾ, ਚੋਂਦਾ ਰਿਹਾ, ਪਾਣੀ ਜੁੜ ਜਾਂਦਾ ਥੱਲੇ, ਤੁਹਾਨੂੰ ਪਤਾ ਹੀ ਆ, ਆਪਣੇ ਅੰਦਰਾਂ 'ਚ ਵਾਛੜ ਆ ਜਾਵੇ ਤੇ ਪਾਣੀ ਜੁੜ ਜਾਂਦਾ।
ਜੀ। ਜੀ ਜੀ। ਬਿਲਕੁਲ ਬਿਲਕੁਲ। ਹੂੰ।
ਤਾਂ ਇਸ ਕਰਕੇ ਉਹ ਪੈ ਗਿਆ ਹੁਣ ਜ਼ਿਆਦਾ ਰੌਲਾ, ਉਹ ਸਵਾਲ ਖੜੇ ਹੋ ਰਹੇ ਨੇ ਕਿ ਤੁਸੀਂ ਕੀ ਕਰ ਰਹੇ ਹੋ, ਇੰਨਾ ਪੈਸਾ ਲਾਇਆ।
ਜੀ। ਹੂੰ।
ਤਾਂ ਗੱਲ ਇਹ ਆ ਕਿ ਸਵਾਲ ਪ੍ਰਬੰਧ ਤੇ ਹੋਣੇ ਚਾਹੀਦੇ ਆ, ਤਰਕ ਵਿਤਰਕ ਚਲੋ ਹਰ ਇੱਕ ਬੰਦੇ ਦੀ ਆਪਣੀ ਉਹ ਆਜ਼ਾਦੀ ਆ।
ਜੀ। ਜੀ। ਹੂੰ।
ਮੇਰਾ ਮੰਨਣਾ ਕਿ ਸਵਾਲ ਇਹਨਾਂ ਲੋਕਾਂ ਤੇ ਹੋਣੇ ਚਾਹੀਦੇ ਆ ਜਿਨ੍ਹਾਂ ਨੇ ਰਾਮ ਮੰਦਿਰ ਦੇ ਨਾਮ ਤੇ ਸਿਆਸਤ ਕੀਤੀ ਆ ਨਾਲ, ਕਿ ਤੁਸੀਂ ਬਈ ਇਹੋ ਜਿਹਾ ਢਾਂਚਾ ਬਣਾ ਰਹੇ ਹੋ।
ਜੀ।
ਅੱਛਾ, ਕਮਾਲ ਦੀ ਗੱਲ ਹੋਰ ਵੇਖੋ, ਉੱਥੇ ਰਾਮਪਥ ਬਣਿਆ, 4000 ਘਰਾਂ ਨੂੰ ਉਜਾੜਿਆ ਗਿਆ।
ਜੀ। ਹੂੰ ਹੂੰ ਹੂੰ।
ਇੱਕ ਗੁਪਤਾ ਸਾਹਿਬ ਸਨ, ਸ਼ਾਇਦ ਰਕੇਸ਼ ਕੁਮਾਰ ਗੁਪਤਾ ਉਹਨਾਂ ਦਾ ਨਾਮ ਆ, ਮੈਂ ਉਹਨਾਂ ਦੀ ਗਾਥਾ ਪੜ੍ਹ ਰਿਹਾ ਸੀ ਕਿਤੇ।
ਜੀ।
ਉਹਨਾਂ ਨੇ 1998 'ਚ ਇੱਕ ਮਕਾਨ ਬਣਾਇਆ ਸੀ 3 ਮੰਜ਼ਲਾ,
ਹੂੰ।
ਜਿਹਦੀ ਕੀਮਤ ਇਸ ਵੇਲੇ 80 ਲੱਖ ਸੀ। ਉਹ ਕਹਿੰਦੇ ਜੀ ਮੈਨੂੰ 9 ਲੱਖ ਰੁਪਈਆ ਦਿੱਤਾ ਇਹਨਾਂ ਨੇ ਮੁਆਵਜ਼ੇ ਦਾ।
ਅੱਛਾ ਜੀ। ਹੂੰ ਹੂੰ।
ਮੈਂ ਜਾ ਕੇ 9 ਲੱਖ 'ਚ ਤੇ ਤੁਹਾਨੂੰ ਪਤਾ ਨਾ ਇੱਥੇ ਪਿੰਡ 'ਚ ਆਪਣੇ ਪੰਜਾਬ 'ਚ ਨਹੀਂ ਘਰ ਬਣਦਾ।
ਜੀ।
9 ਲੱਖ 'ਚ ਤੇ ਮੈਨੂੰ ਲੱਗਦਾ 2 ਕਮਰੇ ਅੱਜ ਕੱਲ੍ਹ ਤਿਆਰ, 2 ਕਮਰੇ ਵਾਲਾ ਘਰ ਤਿਆਰ ਕਰਨਾ ਹੋਵੇ ਤੇ ਉਹ ਨਾ ਹੋਵੇ।
ਜੀ।
ਇਸ ਤਰ੍ਹਾਂ ਮਤਲਬ ਕਿ ਉਹ ਜਿੱਥੇ 4000 ਘਰਾਂ ਦਾ ਉਜਾੜਾ ਕਰਕੇ ਰਾਮਪਥ ਇੱਕ ਵੱਡੀ ਸੜਕ ਬਣਾਈ ਗਈ, ਉਹਦੇ 'ਚ ਵੀ ਟੋਏ ਪੈ ਗਏ, ਬਹਿ ਗਈ ਸੜਕ ਕਈ ਥਾਵਾਂ ਤੋਂ।
ਜੀ। ਹੂੰ।
ਤਾਂ ਜਵਾਬ ਤਲਬੀ ਤੇ ਇਹਨਾਂ ਦੀ ਹੋਣੀ ਚਾਹੀਦੀ ਹੈ ਨਾ, ਜਿਨ੍ਹਾਂ ਨੇ ਸਭ ਕੁਝ ਕੀਤਾ ਟੈਕਸ ਪੇਅਰਸ ਦੇ ਪੈਸੇ ਨਾਲ।
ਜੀ। ਜੀ ਜੀ।
ਉਹ ਉੱਥੇ ਹਜ਼ੂਰ ਚੱਲਿਆ, ਘਾਲਾ ਮਾਲਾ ਚੱਲਿਆ, ਜ਼ਮੀਨਾਂ ਦੇ ਮਾਮਲੇ 'ਚ ਵੀ ਚੱਲਿਆ, ਠੇਕਿਆਂ ਦੇ ਮਾਮਲੇ 'ਚ ਵੀ ਚੱਲਿਆ।
ਹੂੰ। ਜੀ।
ਇਸ ਕਰਕੇ ਇਹ ਤਾਂ ਹੁਣ ਜਿਹੜਾ ਕੇਂਦਰ ਸਰਕਾਰ ਦਾ ਕੀਤਾ ਕਰਾਇਆ ਸਾਰਾ, ਉਹਦੇ ਤੇ ਸਵਾਲ ਜ਼ਰੂਰ ਹੋਣੇ ਚਾਹੀਦੇ ਆ ਕਿ ਭਾਈ ਤੁਸੀਂ ਜਵਾਬ ਦਿਓ, ਕਿਉਂਕਿ ਰਾਜਨੀਤੀ ਵੀ ਤੁਸੀਂ ਕੀਤੀ ਹੈ।
ਜੀ। ਜੀ ਜੀ। ਜੀ ਜੀ ਬਿਲਕੁਲ।
ਸੋ ਇਹਦੀ ਤਾਂ ਚਰਚਾ ਕਿਉਂਕਿ ਇਹ ਖਬਰ ਵੱਡੀ ਬਣ ਗਈ ਰਾਮ ਮੰਦਿਰ, ਕਿਉਂਕਿ ਪ੍ਰਚਾਰਿਆ ਹੀ ਬਹੁਤ ਵੱਡੇ ਪੱਧਰ ਤੇ ਗਿਆ ਸੀ Pran Pratistha ਸਮਾਗਮ ਜਿਹੜਾ, ਤਾਂ ਇਸ ਕਰਕੇ ਉਹ ਖਬਰ ਵੀ ਓਨੀ ਵੱਡੀ ਬਣ ਗਈ ਕਿ ਭਾਈ ਜੋ ਤੁਸੀਂ ਐਡਾ ਵੱਡਾ ਕਾਰ ਕਰਕੇ ਉਹਨੂੰ ਪ੍ਰਚਾਰ ਕੀਤਾ ਤਾਂ ਤੁਹਾਡੇ ਕਾਰ ਦਾ, ਤੁਹਾਡੇ ਕਾਰਜ ਦਾ ਆਹ ਨਤੀਜਾ ਹੋਇਆ।
ਹੂੰ। ਬਿਲਕੁਲ। ਹੂੰ। ਜੀ। ਹੂੰ ਹੂੰ। ਹਾਂ, ਨਾਲੇ ਇਹਨੂੰ ਬਣੇ ਨੂੰ ਵੀ ਕੋਈ ਬਹੁਤ ਜ਼ਿਆਦਾ ਦੇਰ ਨਹੀਂ ਹੋਈ ਵੀ ਆਪਾਂ ਕਹਿ ਦਈਏ ਵੀ ਸਮੇਂ ਨਾਲ ਕੋਈ ਚੀਜ਼ ਹੁੰਦੀ ਹੈ।
ਨਹੀਂ ਨਹੀਂ ਜੀ, Pran Pratistha ਤੇ ਜਨਵਰੀ 'ਚ ਹੋਈ ਆ ਨਾ, ਜਨਵਰੀ 'ਚ ਹੋਈ ਆ।
ਜੀ ਜੀ ਜੀ। ਜੀ।